ਇਸ ਸੋਹਣੇ ਮੁੰਡੇ ਨੇ ਕੁੜੀ ਦੇ ਨਾਲ ਆਪਣੇ ਸਬੰਧ ਬਣਾਏ ਅਤੇ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੀ ਮਰਜ਼ੀ ਦੇ ਅਨੁਸਾਰ ਇਹ ਲਵ ਮੈਰਿਜ ਕੀਤੀ ਗਈ ਸੀ। ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰੋਕ-ਟੋਕ ਨਹੀਂ ਸੀ। ਇੰਗਲੈਂਡ ਦੇ ਵਿੱਚ ਇਹ ਮੁੰਡਾ ਚਲਾ ਗਿਆ, ਪਰ ਉਸ ਤੋਂ ਕੁਝ ਸਮੇਂ ਬਾਅਦ ਅਪ੍ਰੈਲ ਮਹੀਨੇ ਦੇ ਵਿੱਚ ਇਸੇ ਸਾਲ ਉਹ ਵਾਪਸ ਆਇਆ ਹੈ ਅਤੇ ਥੋੜ੍ਹੇ ਹੀ ਦਿਨਾਂ ਦੇ ਵਿੱਚ ਪਤਾ ਲੱਗਦਾ ਹੈ ਕਿ ਇਸ ਮੁੰਡੇ ਦੀ ਜਾਨ ਚਲੀ ਗਈ, ਜਿਸ ਦੇ ਪਿੱਛੇ ਦਾ ਕਾਰਨ ਉਸ ਦੇ ਸੱਸ ਸਹੁਰੇ ਨੂੰ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਮੁੰਡੇ ਦੇ ਵੱਲੋਂ ਸਹੁਰੇ ਘਰ ਜਾਣ ਤੋਂ ਬਾਅਦ ਹੀ ਕਿਹਾ ਜਾ ਰਿਹਾ ਹੈ ਕਿ ਉਸ ਦੀ ਜਾਨ ਗਈ ਹੈ। ਇਸ ਦੀ ਬਕਾਇਦਾ ਇੱਕ ਵੀਡੀਓ ਬਣਾਈ ਗਈ, ਜੋ ਕਿ ਮੁੰਡੇ ਨੇ ਆਪਣੀ ਭੂਆ ਨੂੰ ਭੇਜੀ ਸੀ। ਜਗਰਾਉਂ ਦੇ ਪਿੰਡ ਕੋਠੇ ਪੋਨਾ ਦਾ ਇਹ ਸਾਰਾ ਮਾਮਲਾ ਹੈ, ਜਿੱਥੇ ਲਵ ਮੈਰਿਜ ਕਰਾਉਣ ਤੋਂ ਬਾਅਦ ਸਹੁਰਿਆਂ ਤੋਂ ਤੰਗ ਆ ਕੇ ਇੱਕ ਜਵਾਈ ਦੀ ਜਾਨ ਗਈ ਹੈ। ਜਾਨ ਦੇਣ ਤੋਂ ਪਹਿਲਾਂ ਨੌਜਵਾਨ ਨੇ ਵੀਡੀਓ ਬਣਾਈ ਸੀ ਅਤੇ ਇਹ ਵੀਡੀਓ ਹੁਣ ਪੁਲਿਸ ਦੇ ਕੋਲ ਪਹੁੰਚ ਚੁੱਕੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਦੇ ਆਧਾਰ ਤੇ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ। ਇਸ ਮਾਮਲੇ ਦੇ ਵਿੱਚ ਜਗਰਾਉਂ ਥਾਣਾ ਸਦਰ ਦੀ ਪੁਲਿਸ ਨੇ ਸੱਸ ਸਹੁਰੇ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਹੈ। ਜਾਣਕਾਰੀ ਇਹ ਮਿਲੀ ਕਿ ਜਗਰਾਉਂ ਦੇ ਪਿੰਡ ਦੇ ਵਿੱਚ 23 ਸਾਲਾ ਅਮਨਿੰਦਰ ਸਿੰਘ ਪੁੱਤਰ ਪਰਮਿੰਦਰ ਸਿੰਘ, ਜਿਸ ਦਾ ਵਿਆਹ ਜਗਰਾਉਂ ਦੇ ਪਿੰਡ ਰਸੂਲਪੁਰ ਵਾਸੀ ਅਮਨਦੀਪ ਕੌਰ ਦੇ ਨਾਲ ਹੋਇਆ ਸੀ। ਇਹ ਇੱਕ ਦੂਸਰੇ ਨੂੰ ਹੱਦੋਂ ਵੱਧ ਪਿਆਰ ਕਰਦੇ ਸੀ, ਪਰ ਪਤਾ ਨਹੀਂ ਕਿਹੜੀਆਂ ਗੱਲਾਂ ਨੂੰ ਲੈ ਕੇ ਇਹਨਾਂ ਦੇ ਵਿੱਚ ਤਕਰਾਰ ਹੋਣਾ ਸ਼ੁਰੂ ਹੋ ਗਿਆ। ਛੋਟੀਆਂ-ਛੋਟੀਆਂ ਹੀ ਗੱਲਾਂ ਸੀ, ਜਿਸ ਤਰ੍ਹਾਂ ਦੇ ਨਾਲ ਮੁੰਡੇ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਹਰ ਛੋਟੀਆਂ-ਮੋਟੀਆਂ ਗੱਲਾਂ ਜੋ ਘਰ ਦੇ ਵਿੱਚ ਹੁੰਦੀਆਂ ਨੇ, ਉਹੀ ਇੱਥੇ ਸੀ, ਪਰ ਪਤਾ ਨਹੀਂ ਕਿਉਂ ਆਖਿਰਕਾਰ ਲਵ ਮੈਰਿਜ ਕਰਾਉਣ ਤੋਂ ਬਾਅਦ ਮੁੰਡੇ ਦੇ ਨਾਲ ਇੰਨੀ ਮਾੜੀ ਘਟਨਾ ਹੋ ਗਈ। ਹਲੇ ਨਵਾਂ-ਨਵਾਂ ਹੀ ਉਸ ਦਾ ਵਿਆਹ ਹੋਇਆ ਸੀ, ਇੱਕ ਸਾਲ ਵੀ ਇਸ ਵਿਆਹ ਨੂੰ ਨਹੀਂ ਹੋਇਆ। ਦੋਵੇਂ ਵਿਆਹ ਕਰਾਉਣਾ ਚਾਹੁੰਦੇ ਸਨ ਅਤੇ ਮਰਜ਼ੀ ਦੇ ਨਾਲ ਇਹ ਵਿਆਹ ਕੀਤਾ ਗਿਆ। ਪਰਿਵਾਰਕ ਮੈਂਬਰਾਂ ਨੇ ਹਾਲਾਂਕਿ ਉਸ ਸਮੇਂ ਸਮਝਾਇਆ ਸੀ, ਤਾਂ ਅਖੀਰ 12 ਜੁਲਾਈ 2024 ਨੂੰ ਦੋਹਾਂ ਨੇ ਵਿਆਹ ਕੀਤਾ ਸੀ ਅਤੇ ਵਿਆਹ ਤੋਂ ਬਾਅਦ ਅਮਨਿੰਦਰ ਇੰਗਲੈਂਡ ਚਲਾ ਗਿਆ ਸੀ। ਜਦੋਂ ਉਹ ਵਾਪਸ ਆਇਆ ਤਾਂ ਪਤਨੀ ਅਮਨਦੀਪ ਕੌਰ ਕਿਸੇ ਗੱਲ ਨੂੰ ਲੈ ਕੇ ਪਤੀ ਦੇ ਨਾਲ ਝਗੜਨ ਲੱਗ ਪੈਂਦੀ ਹੈ ਅਤੇ ਆਪਣੇ ਪੇਕੇ ਪਿੰਡ ਰਸੂਲਪੁਰ ਚਲੀ ਜਾਂਦੀ ਹੈ। ਜਾਂਦੇ ਹੋਏ ਉਸਨੇ ਕਿਹਾ ਸੀ ਆਪਣੇ ਪਤੀ ਨੂੰ ਕਿ ਮੈਂ ਤੇਰੇ ਨਾਲ ਰਹਿਣਾ ਹੀ ਨਹੀਂ, ਮੈਨੂੰ ਤੇਰੇ ਕੋਲੋਂ ਤਲਾਕ ਚਾਹੀਦਾ ਹੈ। ਤਾਂ ਬੀਤੀ ਕੱਲ੍ਹ ਅਮਰਿੰਦਰ ਆਪਣੀ ਰੁੱਸੀ ਹੋਈ ਪਤਨੀ ਨੂੰ ਮਨਾਉਣ ਦੇ ਲਈ ਰਸੂਲਪੁਰ ਪਿੰਡ ਦੇ ਵਿੱਚ ਗਿਆ ਸੀ, ਜਿੱਥੇ ਪਤਨੀ ਅਤੇ ਸਹੁਰਿਆਂ ਦੇ ਨਾਲ ਉਸ ਦੀ ਲੜਾਈ ਹੋ ਗਈ। ਇਸੇ ਗੱਲ ਤੋਂ ਪਰੇਸ਼ਾਨ ਹੋਏ ਅਮਰਿੰਦਰ ਨੇ ਸਹੁਰੇ ਘਰ ਦੇ ਵਿੱਚ ਹੀ, ਕਿਹਾ ਜਾ ਰਿਹਾ ਹੈ ਕਿ ਗੋਲੀਆਂ ਖਾਧੀਆਂ ਅਤੇ ਆਪਣੇ ਮੋਬਾਈਲ ਤੋਂ ਇੱਕ ਵੀਡੀਓ ਬਣਾ ਲਈ। ਇਸ ਘਟਨਾ ਦੇ ਲਈ ਆਪਣੇ ਸਹੁਰੇ ਅਤੇ ਸੱਸ ਨੂੰ ਜ਼ਿੰਮੇਦਾਰ ਠਹਿਰਾਉਂਦਿਆਂ ਵੀਡੀਓ ਆਪਣੇ ਰਿਸ਼ਤੇਦਾਰਾਂ ਨੂੰ ਭੇਜ ਦਿੱਤੀ। ਹਾਲਤ ਵਿਗੜਨ ਤੇ ਸਹੁਰੇ ਪਰਿਵਾਰ ਨੇ ਅਮਰਿੰਦਰ ਨੂੰ ਜਗਰਾਉਂ ਦੇ ਇੱਕ ਪ੍ਰਾਈਵੇਟ ਹਸਪਤਾਲ ਵਿਖੇ ਭਰਤੀ ਕਰਵਾਇਆ ਸੀ, ਜਿੱਥੇ ਉਸ ਦੀ ਜਾਨ ਚਲੀ ਗਈ। ਇਸ ਮਾਮਲੇ ਦੇ ਵਿੱਚ ਜਗਰਾਉਂ ਪੁਲਿਸ ਨੇ ਮ੍ਰਿਤਕ ਅਮਰਿੰਦਰ ਦੇ ਸੱਸ ਅਤੇ ਸਹੁਰੇ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਦੱਸ ਦਈਏ ਕਿ ਇਸ ਤਰ੍ਹਾਂ ਜਾਨ ਜਾਣ ਤੋਂ ਪਹਿਲਾਂ ਕੁੜੀ ਵਾਲਿਆਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਤੂੰ ਕੁਝ ਨਹੀਂ ਕਰਦਾ, ਅਤੇ ਇਹੋ ਜਿਹੇ ਡਰਾਵੇ ਹਰ ਕੋਈ ਦਿੰਦਾ ਹੈ। ਹੁਣ ਇਸ ਮੌਕੇ ਤੇ ਮੁੰਡੇ ਦੇ ਪਰਿਵਾਰਕ ਮੈਂਬਰ ਇਹ ਚਾਹ ਰਹੇ ਨੇ ਕਿ ਸੱਸ ਸਹੁਰੇ ਦੇ ਖਿਲਾਫ ਤਾਂ ਕਾਰਵਾਈ ਹੋ ਗਈ, ਪਰ ਜਿਹੜੀ ਇਸ ਪੂਰੀ ਘਟਨਾ ਦੀ ਜੜ੍ਹ ਸੀ, ਯਾਨੀ ਕਿ ਉਹ ਕੁੜੀ ਜਿਸ ਦੇ ਨਾਲ ਲਵ ਮੈਰਿਜ ਕਰਵਾਈ ਗਈ ਸੀ, ਉਸ ਦਾ ਵੀ ਇੰਨਾ ਹੀ ਹੱਥ ਹੈ ਇਸ ਪੂਰੀ ਘਟਨਾ ਦੇ ਵਿੱਚ। ਉਹਦੀ ਹੀ ਲੜਾਈ ਹੋਈ ਸੀ ਆਪਣੇ ਪਤੀ ਦੇ ਨਾਲ ਅਤੇ ਉਸ ਤੋਂ ਬਾਅਦ ਹੀ ਸਾਡੇ ਮੁੰਡੇ ਦੀ ਜਾਨ ਗਈ ਹੈ।
ਮੇਰੇ ਪਿੰਡ ਦਾ ਲੜਕਾ ਅਮਰਿੰਦਰ ਸਿੰਘ ਸਨ of Parvinder Singh, ਉਹ ਇੰਗਲੈਂਡ ਗਿਆ ਹੋਇਆ ਸੀ ਸਟੱਡੀ ਬੇਸ ਤੇ। ਕਰੀਬ ਸਾਲ ਕੁ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ ਪਿੰਡ ਰਸੂਲਪੁਰ। ਉਹ ਰਸੂਲਪੁਰ ਉਸ ਤੋਂ ਬਾਅਦ 8 ਮਹੀਨੇ ਬਾਅਦ ਇਹ ਲੜਕਾ ਜਿਹੜਾ ਪਿੰਡ ਆਇਆ ਸੀਗਾ। ਮਹੀਨਾ ਕੁ ਹੋ ਗਿਆ, ਇਹ ਦੋਨੋਂ ਇਕੱਠੇ ਰਹਿ ਰਹੇ ਸੀ, ਉਹਦੀ ਇਹ ਅਮਰਿੰਦਰ ਸਿੰਘ ਤੇ ਇਹਦੀ ਵਾਈਫ। ਉਸ ਤੋਂ ਬਾਅਦ ਇਹਨਾਂ ਦੇ ਘਰੇ ਕੋਈ ਡਿਸਪਿਊਟ ਹੋਇਆ ਉਸ ਵਿੱਚ ਹੀ ਥੋੜਾ ਬਹੁਤਾ, ਤੇ ਉਹਦੇ ਵਿੱਚ ਜਿਹੜੇ ਉਹਦੇ ਮਾਪੇ ਸੀਗੇ, ਥੋੜਾ ਬਹੁਤ ਜ਼ਿਆਦਾ ਦਖਲ ਅੰਦਾਜ਼ੀ ਕਰਦੇ ਸੀ ਉਹ ਬੇਟੇ ਦੇ ਕਹਿਣ ਮੁਤਾਬਕ। ਹਾਂਜੀ, ਉਸ ਤੋਂ ਬਾਅਦ ਉਹਨੇ ਕੀ ਕੀਤਾ, ਜਾ ਕੇ ਉਹਨੂੰ ਲੈ ਗਏ ਸੀ ਬੇਟੀ ਨੂੰ ਇੱਥੋਂ ਪਿੰਡੋਂ ਸਾਡਿਓਂ, ਤੇ ਉਹ ਜਾ ਕੇ ਇਸ ਗੱਲ ਨੂੰ ਬਰਦਾਸ਼ਤ ਨਹੀਂ ਕੀਤਾ, ਉਹਨੇ ਜਾ ਕੇ ਉਹਨਾਂ ਦੇ ਘਰ ਚਲਿਆ ਗਿਆ। ਉਹਨਾਂ ਦੇ ਘਰ ਜਾ ਕੇ ਉਹਨੇ ਆਪਣਾ ਵੀਡੀਓ ਬਣਾ ਕੇ ਵੀ ਪਾਤੀ ਆਪਣੀ ਭੂਆ ਨੂੰ ਕਿ ਮੈਂ ਇਹਨਾਂ ਦੇ ਦੁੱਖ ਤੋਂ ਮਰ ਰਿਹਾ ਵਾਂ। ਅਸੀਂ ਜਦੋਂ ਪੁਲਿਸ ਰਿਪੋਰਟ ਕੀਤੀ ਆ, ਪੁਲਿਸ ਮੌਕੇ ਤੇ ਪਹੁੰਚੀ ਹੈ, ਐਸਐਚਓ ਸਾਹਿਬ ਸਰਜੀਤ ਸਿੰਘ ਜੀ ਤੇ ਚੌਂਕੀ ਇੰਚਾਰਜ ਸਰਜੀਤ ਸਿੰਘ ਜੀ ਸਾਡੇ ਪਹੁੰਚੇ ਉੱਥੇ। ਉਹਨਾਂ ਨੇ ਪਹੁੰਚ ਕੇ ਬਣਦੀ ਕਾਰਵਾਈ ਐਨ ਮੌਕੇ ਤੇ ਕੀਤੀ ਆ ਤੇ ਅੱਜ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਦੇ ਸਹੁਰੇ ਨੂੰ ਵੀ ਅਰੈਸਟ ਕਰ ਲਿਆ ਗਿਆ। ਅਸੀਂ ਇਹਨਾਂ ਦੀ ਕਾਰਵਾਈ ਤੋਂ, ਪੁਲਿਸ ਦੀ ਕਾਰਵਾਈ ਤੋਂ ਬਹੁਤ ਸੰਤੁਸ਼ਟ ਹਾਂ। ਵਧੀਆ ਕੰਮ ਕੀਤਾ ਇਹਨਾਂ ਨੇ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਮਾਪਿਆਂ ਨੂੰ ਇਨਸਾਫ ਮਿਲਣਾ ਚਾਹੀਦਾ।
ਪੰਚਾਇਤੀ ਤੌਰ ਤੇ ਉਦੋਂ ਪਹਿਲਾਂ ਕੋਈ ਇਹਨਾਂ ਦਾ ਸਮਝੌਤਾ ਵੀ ਹੋਇਆ ਤੁਹਾਡੇ ਕੋਲ ਬੈਠ ਕੇ ਕਦੇ ਕੋਈ?
ਉਹ ਨਹੀਂ, ਉਹਨਾਂ ਦੇ ਉੱਥੋਂ ਵਾਲੇ ਸਰਪੰਚ ਸਾਹਿਬ ਦੇ ਕੋਲੇ ਬੈਠ ਕੇ ਸਮਝੌਤਾ ਹੋਇਆ ਸੀ। ਫਿਰ ਉਸ ਤੋਂ ਬਾਅਦ ਜਦੋਂ ਕੁੜੀ ਨੂੰ ਲੈ ਕੇ ਗਏ ਆ, ਉਦੋਂ ਇੱਕ ਵਾਰ ਉਹਨਾਂ ਨੇ ਕਿਹਾ ਕਿ ਅਸੀਂ ਨਹੀਂ, ਸਾਡੀ ਕੁੜੀ ਨੇ ਇੱਥੇ ਬਸਣਾ ਨਹੀਂ ਹੈਗਾ। ਉਹਨਾਂ ਨੂੰ ਕਿਹਾ ਵੀ ਚਲੋ ਤੁਹਾਨੂੰ ਅਸੀਂ ਟਾਈਮ ਦਿੰਦੇ ਹਾਂ, 10 ਦਿਨ ਦਾ ਟਾਈਮ ਲੈ ਲਓ, ਵੀ ਆਪਾਂ ਸੋਚਿਆ ਜਾਵੇ ਵੀ ਆਪਾਂ ਇਹ ਗੱਲ ਨੂੰ ਨਾ ਆਪਾਂ ਤਲਾਕ ਵਾਲੇ ਰਸਤੇ ਤੇ ਨਾ ਪਈਏ। ਤੇ ਉਹ ਚਲੋ ਨਹੀਂ ਉਹਨਾਂ ਦਾ ਕੁਝ ਹੋ ਸਕਿਆ। ਦੂਜੇ ਦਿਨ ਹੀ ਇਹ ਬੇਟਾ ਜਿਹੜਾ ਉੱਥੇ ਚਲਿਆ ਗਿਆ।
ਵੀ ਮੈਂ ਤੇਰੇ ਰਹਿਣਾ ਹੀ ਨਹੀਂਗਾ, ਮੈਂ ਤਾਂ ਤਲਾਕ ਹੀ ਲੈ।
ਕੋਈ ਛੋਟੀਆਂ ਮੋਟੀਆਂ ਗੱਲਾਂ ਹੀ ਆਪਸ ਵਿੱਚ ਹੀ ਕਰ ਰਹੇ ਸੀ ਕਿ ਇਹ ਮੇਰੀ ਗੱਲ ਨਹੀਂ ਮੰਨਦੀ, ਇਸ ਤਰ੍ਹਾਂ ਕੋਈ ਬਹੁਤੀ ਨਹੀਂ ਕਾਰਨ ਸਾਹਮਣੇ ਆਏ ਸਾਡੇ।
ਕੋਈ ਬਾਹਰ ਜਾਣ ਨੂੰ ਲੈ ਕੇ ਤਾਂ ਨਹੀਂ ਕੋਈ ਚੱਕਰ ਸੀਗਾ ਵੀ ਮੰਨ ਲਓ ਬਾਹਰ ਨਹੀਂ ਲੈ ਕੇ ਜਾਂਦਾ ਜਾਂ ਮੁੰਡਾ ਕੋਈ?
ਨਹੀਂ, ਬਾਹਰ ਤਾਂ ਮੁੰਡਾ ਸਟੱਡੀ ਬੇਸ ਤੇ ਹੀ ਗਿਆ ਸੀਗਾ ਤੇ ਹੁਣ ਉਹ ਇੱਥੇ ਆ ਗਿਆ ਸੀਗਾ। ਹੁਣ ਇਹ ਨਹੀਂ ਪਤਾ ਕਿ ਮੁੰਡਾ ਪੱਕਾ ਆ ਗਿਆ ਸੀ ਜਾਂ ਉਹਨੇ ਦੁਬਾਰਾ ਜਾਣਾ ਸੀਗਾ, ਇਹ ਵੀ ਨਹੀਂ ਪਤਾ ਸਾਨੂੰ। ਤੇ
ਪੁਲਿਸ ਨੇ ਜਿਹੜੀ ਲਾਸ਼ ਆ ਜੀ, ਉਹ ਕਿੱਥੋਂ ਉਹਦੇ ਸਹੁਰੇ ਪਰਿਵਾਰ ਤੋਂ ਹੀ ਪਿੰਡੋਂ ਬਰਾਮਦ ਕੀਤੀ ਹੈ ਜੀ?
ਨਹੀਂ, ਕਲਿਆਣੀ ਹਸਪਤਾਲ ਤੋਂ ਜੀ, ਉੱਥੋਂ ਸਹੁਰੇ ਘਰ ਜੀ।
ਸਹੁਰੇ ਘਰ ਹੀ ਗਏ ਸੀ?
ਹਾਂਜੀ।
ਕਿੱਧਰ ਗਏ ਸੀਗੇ ਜੀ ਸਹੁਰੇ ਘਰ?
ਇਸ ਵੇਲੇ
ਬੱਚਾ ਸੀਗਾ ਜੀ ਅਮਨਿੰਦਰ ਸਿੰਘ, 23 ਸਾਲ ਦੀ ਉਮਰ ਸੀਗੀ ਇਹ 22 ਦੇ ਵਿੱਚ, 2022 ਦੇ ਵਿੱਚ ਯੂਕੇ ਗਿਆ ਸੀਗਾ।
ਜੀ।
ਇਹਦਾ ਜਿਹੜਾ ਪਿਛਲੇ ਸਾਲ ਵਿਆਹ ਹੋਇਆ ਸੀਗਾ 24 ਦੇ ਵਿੱਚ, ਤੇ ਉਦੋਂ 15 ਕੁ ਦਿਨ ਅਮਨਦੀਪ ਕੌਰ ਆ ਰਸੂਲਪੁਰ ਜਿੰਦੀ ਦੀ ਲੜਕੀ, ਜਿਹਦੇ ਨਾਲ ਵਿਆਹ ਹੋਇਆ ਸੀਗਾ, ਪ੍ਰੇਮ ਸੰਬੰਧਾਂ ਨਾਲ ਇਹਨਾਂ ਦਾ ਵਿਆਹ ਹੋਇਆ ਸੀਗਾ। ਤੇ ਹੁਣ ਇਹ ਪਿਛਲੇ ਮਹੀਨੇ ਯੂਕੇ ਤੋਂ ਵਾਪਸ ਆਇਆ ਸੀਗਾ।
ਜੀ।
ਇਹ ਜਿਹੜੀ ਲੜਕੀ ਆ, 2 ਦਿਨ ਪਹਿਲਾਂ ਚਲੀ ਗਈ ਸੀ ਆਪਦੇ ਪੇਕੇ, ਇਹ ਲੈਣ ਗਿਆ ਸੀਗਾ।
ਇਹਨਾਂ ਦੇ ਜਿਹੜੇ ਹੈਗੇ ਫਾਦਰ ਸਾਹਿਬ, ਜਿਨ੍ਹਾਂ ਦੇ ਬਿਆਨਾਂ ਤੇ ਪਰਚਾ ਦਰਜ ਹੋਇਆ ਵਾ ਪਰਮਿੰਦਰ ਸਿੰਘ ਦੇ, ਉਹਨਾਂ ਮੁਤਾਬਕ ਜਿਹੜੇ ਇਹਦੇ ਸੱਸ ਸਹੁਰਾ ਸੀਗਾ ਉਹਨੂੰ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਵਿਆਹ ਤੋਂ ਨਾ ਖੁਸ਼ ਸੀਗੇ। ਰਜਿਸਟਰਡ ਹੋ ਗਿਆ 104 ਨੰਬਰ ਤੇ ਹਾਂਜੀ, 108 BNS ਦੇ ਤਹਿਤ, ਤੇ ਜਿਹੜੇ ਦੋਸ਼ੀ ਆ ਇਹਦੇ ਵਿੱਚ ਲਖਵੀਰ ਕੌਰ ਤੇ ਜਗਤਾਰ ਸਿੰਘ, ਇਹਨਾਂ ਦੀ ਅਰੈਸਟ ਜਿਹੜੀ ਆ ਕੀਤੀ ਜਾ ਰਹੀ ਹੈ। ਜਿਹਦੀ ਰਾਤ ਅਸੀਂ ਮੁਕੱਦਮਾ ਦਰਜ ਕਰਕੇ ਪੋਸਟਮਾਰਟਮ ਜਿਹੜਾ ਹੋ ਰਿਹਾ ਵਾ ਤੇ ਉਹ ਸਲਫਾਸ ਹੀ ਦੱਸਦੇ ਨੇ। ਇਹ ਤਾਂ ਇਹੀ ਦੱਸਦੇ ਆ ਵੀ ਜਿਹੜਾ ਇਹ ਲੜਕਾ ਸੀਗਾ, ਜਦੋਂ ਦਾ ਬੱਚਾ ਆਇਆ ਵਾ, ਉਹਦੇ ਤੇ ਸਹੁਰਾ ਪਰਿਵਾਰ ਵੱਲੋਂ ਦਖਲਅੰਦਾਜ਼ੀ ਜਿਹੜੀ ਹੋ ਰਹੀ ਸੱਸ ਸਹੁਰੇ ਵੱਲੋਂ। 15 ਦਿਨਾਂ ਬਾਅਦ ਬਾਹਰ ਚਲਾ ਗਿਆ ਸੀਗਾ।
ਵਿਆਹ ਤੋਂ ਬਾਅਦ?
ਹਾਂਜੀ, ਇਹ ਤਾਂ ਹੁਣ ਪਿਛਲੇ ਮਹੀਨੇ ਹੀ ਆਇਆ ਸੀਗਾ, ਅਪ੍ਰੈਲ ਚ ਆਇਆ ਸੀਗਾ ਤੇ ਬਸ ਆ ਮਹੀਨੇ ਦੇ ਵਿੱਚ ਵਿੱਚ ਹੀ ਤਕਰੀਬਨ ਇਹ ਗੱਲਬਾਤ। ਹੁਣ ਤਾਂ ਜਿਹੜੀ ਇੱਕ ਵੀਡੀਓ ਕਲਿੱਪ ਭੇਜਿਆ ਸੀਗਾ, ਉਹਦੀ ਵੀ ਅਸੀਂ ਜਾਂਚ ਕਰ ਰਹੇ ਹਾਂ। ਵੀਡੀਓ ਕਲਿੱਪ ਆਪਦੀ ਭੂਆ ਨੂੰ ਉਹਨੇ ਭੇਜਿਆ ਸੀਗਾ। ਭੂਆ ਨੇ ਜਿਹੜਾ ਵਾ ਮਦਈ ਨੂੰ ਭੇਜਿਆ ਸੀ, ਪਰਮਿੰਦਰ ਸਿੰਘ ਨੂੰ, ਮਰਨ ਵਾਲੇ ਦੇ ਬਾਪ ਨੂੰ।
ਜੀ।
ਹਾਂਜੀ, ਉਹ ਵੀ ਉਹਨਾਂ ਨੇ ਸਾਨੂੰ ਦੇਤਾ ਵਾ। ਉਹਦੇ ਵਿੱਚ ਵੀ ਉਹਨੇ ਆਪਦੀ ਸੱਸ ਤੇ ਸਹੁਰੇ ਦਾ ਜ਼ਿਕਰ ਕੀਤਾ ਵਾ ਵੀ ਮੈਂ ਇਹਨਾਂ ਤੋਂ ਦੁਖੀ ਹੋ ਕੇ ਜਿਹੜਾ ਜੇ ਮੈਨੂੰ ਕੁਝ ਹੁੰਦਾ ਵਾ ਤਾਂ ਇਹ ਜ਼ਿੰਮੇਵਾਰ ਨੇ ਮੇਰੀ ਮੌਤ ਦੇ।
ਉਹਨੇ ਆਪਣਾ ਵੀਡੀਓ ਬਣਾ ਕੇ ਵੀ ਪਾਤੀ ਆਪਣੀ ਭੂਆ ਨੂੰ ਕਿ ਮੈਂ ਇਹਨਾਂ ਦੇ ਦੁੱਖ ਤੋਂ ਮਰ ਰਿਹਾ ਵਾਂ। ਅਸੀਂ ਜਦੋਂ ਪੁਲਿਸ ਰਿਪੋਰਟ ਕੀਤੀ ਆ, ਪੁਲਿਸ ਮੌਕੇ ਤੇ ਪਹੁੰਚੀ ਆ, SHO ਸਾਹਿਬ ਸਰਜੀਤ ਸਿੰਘ ਜੀ ਤੇ ਚੌਂਕੀ ਇੰਚਾਰਜ ਸਰਜੀਤ ਸਿੰਘ ਜੀ ਸਾਡੇ ਪਹੁੰਚੇ ਉੱਥੇ। ਉਹਨਾਂ ਨੇ ਪਹੁੰਚ ਕੇ ਬਣਦੀ ਕਾਰਵਾਈ ਐਨ ਮੌਕੇ ਤੇ ਕੀਤੀ ਆ ਤੇ ਅੱਜ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਦੇ ਸਹੁਰੇ ਨੂੰ ਵੀ ਅਰੈਸਟ ਕਰ ਲਿਆ ਗਿਆ। ਅਸੀਂ ਇਹਨਾਂ ਦੀ ਕਾਰਵਾਈ ਤੋਂ, ਪੁਲਿਸ ਦੀ ਕਾਰਵਾਈ ਤੋਂ ਬਹੁਤ ਸੰਤੁਸ਼ਟ ਹਾਂ। ਵਧੀਆ ਕੰਮ ਕੀਤਾ ਇਹਨਾਂ ਨੇ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਮਾਪਿਆਂ ਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਪੰਚਾਇਤੀ ਤੌਰ ਤੇ ਉਦੋਂ ਪਹਿਲਾਂ ਕੋਈ ਇਹਨਾਂ ਦਾ ਸਮਝੌਤਾ ਵੀ ਹੋਇਆ ਤੁਹਾਡੇ ਕੋਲ ਬੈਠ ਕੇ ਕਦੇ ਕੋਈ?
ਉਹ ਨਹੀਂ, ਉਹਨਾਂ ਦੇ ਉੱਥੋਂ ਵਾਲੇ ਸਰਪੰਚ ਸਾਹਿਬ ਦੇ ਕੋਲੇ ਬੈਠ ਕੇ ਸਮਝੌਤਾ ਹੋਇਆ ਸੀ। ਫਿਰ ਉਸ ਤੋਂ ਬਾਅਦ ਜਦੋਂ ਕੁੜੀ ਨੂੰ ਲੈ ਕੇ ਗਏ ਆ, ਉਦੋਂ ਇੱਕ ਵਾਰ ਉਹਨਾਂ ਨੇ ਕਿਹਾ ਕਿ ਅਸੀਂ ਨਹੀਂ, ਸਾਡੀ ਕੁੜੀ ਨੇ ਇੱਥੇ ਬਸਣਾ ਨਹੀਂ ਹੈਗਾ। ਉਹਨਾਂ ਨੂੰ ਕਿਹਾ ਵੀ ਚਲੋ ਤੁਹਾਨੂੰ ਅਸੀਂ ਟਾਈਮ ਦਿੰਦੇ ਹਾਂ, 10 ਦਿਨ ਦਾ ਟਾਈਮ ਲੈ ਲਓ, ਵੀ ਆਪਾਂ ਸੋਚਿਆ ਜਾਵੇ ਵੀ ਆਪਾਂ ਇਹ ਗੱਲ ਨੂੰ ਨਾ ਆਪਾਂ ਤਲਾਕ ਵਾਲੇ ਰਸਤੇ ਤੇ ਨਾ ਪਈਏ। ਤੇ ਉਹ ਚਲੋ ਨਹੀਂ ਉਹਨਾਂ ਦਾ ਕੁਝ ਹੋ ਸਕਿਆ। ਦੂਜੇ ਦਿਨ ਹੀ ਇਹ ਬੇਟਾ ਜਿਹੜਾ ਉੱਥੇ ਚਲਿਆ ਗਿਆ।